ਹਿੰਦੂ ਦਾ ਘਰ ਦਾ ਸਕੂਲ ਦਿੱਤਾ 2010 ਕਿ ਦਿੱਤਾ ਹੈ ਇਹਦੇ ਘਰ ਦੇ ਨਾਲ ਪੁੱਛ ਦਿਨਾ ਤੋਂ ਸੋਸ਼ਲ ਮੀਡੀਆ ਤੇ ਲਗਾਤਾਰ ਇੱਕ ਵੀਡੀਓ ਵਾਇਰਲ ਹੋ ਰਹੀ ਸੀ ਜਿਸ ਚ ਇੱਕ ਸਰਦਾਰ ਨੌਜਵਾਨ ਵੱਲੋਂ ਜੋ ਕਿ ਸਰਦਾਰ ਵੀਰੇ ਕਕਾਰਾ ਦੀ ਦੁਕਾਨ ਦਾ ਮਾਲਕ ਹੈ ਉਸ ਵੱਲੋਂ ਇੱਕ ਕੋਨੇ-ਮੁੰਨੇ ਅੱਜ ਨੇ ਵੀ ਇਨਸਾਨ ਨੂੰ ਪਵਿੱਤਰ ਗੁਟਕਾ ਸਾਹਿਬ ਵੇਚ ਦਿੱਤਾ ਜਾਂਦਾ ਹੈ। ਨਾ ਤਾਂ ਉਸ ਦੁਕਾਨਦਾਰ ਮਾਲਕ ਵੱਲੋਂ ਇਹ ਦੇਖਿਆ ਗਿਆ ਕਿ ਉਹ ਸਰਦਾਰ ਹੈ ਜਾਂ ਸਾਬਤ ਸੂਰਤ ਸਿੰਘ ਹੈ। ਸਗੋਂ ਪੈਸਿਆਂ ਦੇ ਲਾਲਚ ਕਰਕੇ ਉਸ ਨੂੰ ਬਿਨਾਂ ਪਤਾ ਥਾਂ ਪੁੱਛੇ ਤੋਂ ਬਗੈਰ ਹੀ ਗੁਟਕਾ ਸਾਹਿਬ ਵੇਚ ਦਿੱਤਾ ਜਾਂਦਾ ਹੈ। ਜਿਸ ਨੂੰ ਤੁਰੰਤ ਹੀ ਉੱਥੇ ਮੌਜੂਦ ਸਿੰਘਾਂ ਵੱਲੋਂ ਵਾਪਸ ਕਰਵਾਇਆ ਗਿਆ ਅਤੇ ਦੁਕਾਨਦਾਰ ਦੀ ਲਾਹ-ਪਾਬ ਵੀ ਕੀਤੀ ਗਈ। ਸਾਡੀ ਟੀਮ ਨਿਰਪੱਖ ਪੋਸਟ ਵੱਲੋਂ ਵੀ ਰਾਤ ਇਹ ਇਹ ਮੁੱਦਾ ਚੁੱਕਿਆ ਗਿਆ ਤਾਂ ਅੱਜ ਉਹਨਾਂ ਸਿੰਘਾਂ ਵੱਲੋਂ ਦਰਬਾਰ ਸਾਹਿਬ ਜਾ ਕੇ ਦੁਕਾਨਦਾਰਾਂ ਨੂੰ ਗੁਟਕਾ ਸਾਹਿਬ ਵੇਚਣ ਤੋਂ ਮਨਾਈ ਕੀਤੀ ਅਤੇ ਅਰਮਿਕ ਸੰਸਥਾਵਾ ਤੇ ਐਸਜੀਪੀਸੀ ਨੂੰ ਮੂਹਰੇ ਆ ਕੇ ਕੋਈ ਅਹਿਮ ਫੈਸਲਾ ਲੈਣ ਲਈ ਬੇਨਤੀ ਕੀਤੀ। ਹੋਰ ਕੀ ਕੁਝ ਕਿਹਾ ਉਹਨਾਂ ਸੰਗਤਾਂ ਦੇ ਵੱਲ ਆਓ ਸੁਣਦੇ ਹਾਂ। ਬਿਲਕੁਲ ਨਹੀਂ ਦੇਣਾ ਜੀ ਦਾ ਵੇਖੋ ਜੀ ਕੋਈ ਸਰਦਾਰ ਆਵੇ ਵੇਚ ਕੇ ਗੁਲਗਰ ਸਾਹਿਬ ਵੇਚਿਆ ਜਾਵੇ। ਪਹਿਲੀ ਗੱਲ ਤੇ ਬਾਣੀ ਦੀ ਜਿੰਨੀ ਆਦਰ ਕਰੋ ਉਹਨਾਂ ਘਟਾ। ਠੀਕ ਹੈ ਜੀ ਪੂਰੀ ਮर्यादा ਨਾਲ ਵੇਚਿਆ ਜਾਂ। ਇਹਦੀ ਆਪ ਕਹਿੰਦੇ ਕਿ ਕੋਈ ਗੱਲ ਨਹੀਂ ਆਨਲੇ ਦਿਨਾਂ ਵਿੱਚ ਤੁਸੀਂ ਦੁਬਾਰਾ ਕੇ ਚੈੱਕ ਵੀ ਕਰ ਸਕਦੇ ਜੇ ਕਿ ਦੁਕਾਨਦਾਰ ਸਹੀ ਤਰੀਕੇ ਨਾਲ ਵੇਚਦੇ ਪਏ ਕਿ ਨਹੀਂ ਵੇਚਦੇ ਪਏ। ਤੇ ਜਿਹੜਾ ਕੋਈ ਗਲਤ ਤਰੀਕੇ ਨਾਲ ਵੇਚਦਾ ਪਿਆ ਉਹ ਤੇ ਜਿਹੜੀ ਕਾਰਵਾਈ ਹੋਵੇ ਬਾਣੀ ਕੋ ਕਰੋ ਫਿਰ। ਜਿਹੜੇ ਪਿਛਲੇ ਦਿਨ ਇੱਕ ਗੁੱਟਕਾ ਸਾਹਿਬ ਵੇਚਿਆ ਗਿਆ ਸੀ ਇੱਕ ਮੁੰਮੇ ਨੇ ਬੱਚੇ ਨੂੰ ਕਿ ਲੱਗਦਾ ਕਿ ਉਹ ਗਲਤੀ ਸੀ ਨਹੀਂ ਬਿਲਕੁਲ ਗਲਤੀ ਹੈ ਜੀ ਵੇਖੋ ਜੀ ਛੋਟੇ ਬੱਚਾ ਮੋਨਾ ਦੀ ਬਾਰੇ ਵੇਖੋ ਕਿ ਬੱਚਾ ਪੜ੍ਹਨ ਦੇ ਬਾਣੀ ਪੜ੍ਹਨ ਦੇ ਲਾਇਕ ਹੈ ਕਿ ਨਹੀਂ ਹੈ ਠੀਕ ਨਹੀਂ ਮੈਂ ਹੁਣ ਇਹ ਤੁਹਾਨੂੰ ਪਹਿਲਾਂ ਬੇਨਤੀ ਕੀਤੀ ਕਿ ਗੁੱਟਕਾ ਸਾਹਿਬ ਵੇਚਣਾ ਵਾ ਪੂਰੇ ਵੇਖੋ ਵੇਖ ਕੇ ਗੁੱਟਕਾ ਸਾਹਿਬ ਵੇਚੋ ਐਦਾਂ ਗੁੱਟਕਾ ਸਾਹਿਬ ਬਿਲਕੁਲ ਨਹੀਂ ਵੇਚਣਾ ਕਿਸੇ ਨੇ ਨਾਲੇ ਸਮਝੇ ਚੀਜ਼ ਜਦ ਨਾਲੇ ਧਿਆਨ ਵੀ ਰੱਖਿਆ ਜਾਵੇਗਾ ਲੱਗਦਾ ਨਹੀਂ ਭਾਈ ਹੋਰ ਵੀ ਆਪਣੇ ਜਿਹੜੇ ਲਾਗੇ ਦੁਕਾਨਦਾਰ ਭਰਾਵੋ ਤੁਹਾਨੂੰ ਵੀ ਕਹਾਂਗੇ ਕਿ ਅੱਗੇ ਜਿਹੜੇ ਲਗਦਾ ਨੇ ਕਿ ਦੇਸ਼ਾਂ ਦੇਸ਼ਾਂ ਸੰਗਤਿਤ ਨਹੀਂ ਹੁੰਦੀ ਹੈ ਬਿਲਕੁਲ ਜੀ ਬਿਲਕੁਲ ਰੋਮਾਨਦਾਰ ਤੇ ਰਮਨ ਅੱਲਾਹ ਸਾਹਿਬ ਜੀਆਂ ਕੋਈ ਸਾਥ ਕੋ ਉਸ ਤਰੇ ਧਾਰਮਿਕ ਉਸਤਰੀ ਜੰਦਨਤਾਂ ਨੂੰ ਮਰਿਆਦਾ ਵੀ ਜਰੂਰ ਸੰਭਾਲ ਬਿਲਕੁਲ ਬਿਲਕੁਲ ਮਰਿਆਦਾ ਪਹਿਲਾ ਜੀ ਸਭ ਤੋਂ ਪਹਿਲਾ ਮਰਿਆਦਾ ਹੀ ਹੈ ਜੀ ਬਾਕੀ ਸਾਰੀ ਚੀਜ਼ਾਂ ਬਾਅਦ ਵਿੱਚ ਆਈਆਂ ਠੀਕ ਹੈ ਜੀ ਬਾਕੀ ਚਲੋ ਅੱਗੋਂ ਪੂਰੀ ਚੀਜ਼ ਦਾ ਧਿਆਨ ਰੱਖਿਆ ਜਾਏਗਾ ਅਸੀਂ ਤੇ ਦੁਕਾਨਦਾਰਾਂ ਨੂੰ ਬੇਨਤੀ ਕਰਾਂਗੇ ਠੀਕ ਹੈ ਜੀ ਕਿ ਆਨ ਲਈ ਸਮਝ ਇਹ ਚੀਜ਼ਾਂ ਨਾ ਹੋਣ ਮੇਰਾ ਜਸਵੀਰ ਸਿੰਘ ਭਾਈ ਆਹੇ ਗੁਰ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਇੱਥੇ ਅਮ ਉਨ੍ਹਾਂ ਨੂੰ ਅਤੇ ਨਾਲ ਹੀ ਜਿਹੜੀ ਅਸੀਂ ਬੇਨਤੀ ਕਰਨ ਵਾਸਤੇ ਆਏ ਹਾਂ ਉਹ ਇਸ ਤਰ੍ਹਾਂ ਵਾਕਿ ਜਿਹੜੀ ਜਿੰਨੀਆਂ ਵੀ ਸਮੂਚੀਆਂ ਧਾਰਮਿਕ ਸਮਾਜਿਕ ਅਤੇ ਵਪਾਰਕ ਸੰਸਥਾਵਾਂ ਨੂੰ ਧਾਰਮਿਕ ਸਾਹਿਤ ਅਤੇ ਪ੍ਰਕਾਸ਼ਕ ਅਤੇ ਵੇਚਣ ਵਾਲੇ ਦੁਕਾਨਦਾਰਾਂ ਨੂੰ ਸਨਮਰ ਬੇਨਤੀ ਹੈ ਕਿ ਉਹ ਆਪਣੇ ਪਾਸ ਮੌਜੂਦ ਧਾਰਮਿਕ ਸਾਹਿਤ ਗੁਰਬਾਣੀ ਦੇ ਗੁਟਕਾ ਸਾਹਿਬ ਅਤੇ ਪੋਥੀਆਂ ਦੀ ਸਾਂਭ ਸੰਭਾਲ ਹਿੱਤ ਸਿੱਖ ਮਰਿਆਦ ਦਾ ਵਿਸ਼ੇਸ਼ ਖਿਆਲ ਰੱਖਣ ਸਮੂਚੇ ਧਾਰਮਿਕ ਸਾਹਿਤ ਨੂੰ ਵਪਾਰਕ ਨਜ਼ਰੀਏ ਨਾਲ ਨਾ ਵੇਖਿਆ ਜਾਵੇ ਬਲਕਿ ਇਹ ਮਹਿਸੂਸ ਕੀਤਾ ਜਾਵੇ ਕਿ ਇਸ ਦੇ ਨਾਲ ਸਮੂਚੇ ਸਿੱਖ ਜਗਤ ਤੇ ਨਾਨਕ ਨਾਮ ਲੈਵਾ ਸਿੱਖ ਸੰਗਤਾਂ ਦੀ ਆਸਤਾ ਜੁੜੀ ਹੋਈ ਹੈ ਗੁਰਬਾਣੀ ਗੁਟਕਾ ਸਾਹਿਬ ਦੀ ਖਰੀਦ ਕਰਨ ਆਏ ਕਿਸੇ ਵੀ ਸਖਸ਼ ਦੀ ਥੋੜੀ ਬਹੁਤੀ ਜਾਂਚ ਪਰਖ ਜ਼ਰੂਰ ਕਰ ਲਈ ਜਾਵੇ ਕਿ ਕਿਧਰੇ ਉਹ ਸਖਦਾ ਮਕਸ਼ਦ ਸਿੱਖ ਭਾਵਨਾ ਨੂੰ ਸੱਟ ਮਾਰਨਾ ਨਾ ਹੋਵੇ ਆਪ ਜੀ ਸਮਝ ਸਕਦੇ ਹੋ ਕਿ ਪਿਛਲੇ ਸਮੇਂ ਜੋ ਜੋ ਥਾਂ ਥਾਂ ਤੇ ਬੇਦਬੀਆਂ ਹੋਈਆਂ ਹਨ ਉਹਦੇ ਨਾਲ ਸਮੂਹ ਸਿੱਖ ਜਗਤ ਦੀਆਂ ਭਾਵਨਾਵਾਂ ਨੂੰ ਬੜੀ ਠੇਸ ਪਹੁੰਚੀ ਹੈ ਅਤੇ ਅਸੀਂ ਆਸ ਕਰਦੇ ਹਾਂ ਕਿ ਤੁਸੀਂ ਬੇਨਤੀ ਨੂੰ ਸਵਾਰਕਾਰ ਕਰੋਗੇ ਇਸ ਦਾ ਕਾਰਨ ਇਹ ਹੈ ਜੀਪੀ ਦੁਕਾਨਾਂ ਦੇ ਤੇ ਆਮ ਇਥੇ ਗੁਟਕਾ ਸਾਹਿਬ ਕੋਥੀਆਂ ਵਿਕਦੀਆਂ ਨੇ ਕੁਝ ਲੇਖ ਦੇਣਾ ਤੁਸੀਂ ਦੇਖਿਆ ਹੋਣਾ ਇੱਕ ਵੀਡੀਓ ਵੀ ਆਈ ਸੀ ਵੀ ਇੱਕ ਦੁਕਾਨਦਾਰ ਵੀਰ ਨੇ ਬਿਨਾ ਕੋਈ ਜਾਂਚ ਪੜਤਾਲ ਕੀਤੇ ਆ ਕਿ ਬੱਚੇ ਨੂੰ ਮੰਨ ਲੋ ਬੱਚਾ ਭਾਵੇਂ ਉਹ ਅਸੀਂ ਭੇਜਿਆ ਹੋਵੇ ਇੱਕ ਚੈੱਕ ਕਰਨ ਵਾਸਤੇ ਇਹਨਾਂ ਨੂੰ ਭੇਜਤਾ ਹੋਵੇ ਇਹ ਪੁਲਾਇਨਾ ਦਾ ਕੀ ਸਿਸਟਮ ਆ ਤੇ ਉਹ ਇਸ ਤਰ੍ਹਾਂ ਹੀ ਲਿਫਾਫੇ ਚ ਪਾ ਕੇ 100 ਰੁਪਏ ਦੇ ਗੁੜਕਾ ਸਾਹਿਬ ਦੇ ਦਿੱਤਾ ਜਾਂਦਾ ਵਾ ਸਾਡਾ ਮਕਸਦ ਇਹ ਆ ਵੀ ਗੁਰਬਾਣੀ ਦਾ ਸਤਕਾਰ ਕਰੀਏ ਆਪਾਂ ਠੀਕ ਆ ਪਿੱਛੇ ਜੋ ਹੋ ਗਿਆ ਉਹ ਹੋ ਗਿਆ ਗਾਂ ਆਪਾਂ ਉਸ ਚੀਜ਼ ਦਾ ਸੁਧਾਰ ਕਰੀਏ ਸਾਡੀਆਂ ਜਿਹੜੀਆਂ ਸਿੱਖ ਸੰਸਥਾਵਾਂ ਨੇ ਉਹ ਵੀ ਇਧਰ ਧਿਆਨ ਕਰਨ ਕਿਉਂਕਿ ਗੁਰਬਾਣੀ ਦੀਆਂ ਪੋਥੀਆਂ ਦੁਕਾਨਾਂ ਤੇ ਵਿਕਦੀਆਂ ਨੇ ਇੱਕ ਤਾਂ ਸਤਕਾਰ ਖਾਨਿਆਂ ਦੇ ਵਿੱਚ ਇਸ ਤਰ੍ਹਾਂ ਹੀ ਰੱਖੀਆਂ ਜਾਂਦੀਆਂ ਨੇ ਤੇ ਬਾਣੀ ਸਤਕਾਰਯੋਗ ਆ ਬਾਣੀ ਭਾਵੇਂ ਇੱਕ ਕਾਗਜ਼ ਤੇ ਛੱਡੋ ਮੈਨਾਂ ਇੱਕ ਪੱਤੇ ਤੇ ਵੀ ਲਿਖੀ ਹੋਵੇ ਤੇ ਉਹ ਵੀ ਪੂਜਣਯੋਗ ਆ ਗੁਰਬਾਣੀ ਦਾ ਸਤਕਾਰ ਹੋਣਾ ਬਹੁਤ ਜ਼ਰੂਰੀ ਆ ਸੋ ਉਹਦੇ ਵਾਸਤੇ ਅੱਜ ਤਾਂ ਮਾਰਕੀਟ ਦੇ ਵਿੱਚ ਦੁਕਾਨਦਾਰ ਵੀਰ ਨੇ ਇਹਨਾਂ ਨੂੰ ਪਹਿਲਾਂ ਅਜ ਬੇਨਤੀ ਕਰਨ ਵਾਸਤੇ ਆਏ ਆ ਫਿਰ ਜਿਹੜੀਆਂ ਪ੍ਰਕਾਰਸ਼ਕ ਸੰਸਥਾਵਾਂ ਨੇ ਜਾਂ ਜਿਹੜੀਆਂ ਹੋਰ ਵੀ ਸੰਸਥਾਵਾਂ ਨੇ ਜਿਹੜੀਆਂ ਇਸ ਆਧਾਰਿਆਂ ਨਾਲ ਜੁੜੀਆਂ ਹੋਈਆਂ ਨੇ ਉਹਨਾਂ ਸਾਰਿਆਂ ਨੂੰ ਇਹ ਬੇਨਤੀ ਕਰਨ ਵਾਸਤੇ ਆਏ ਆ ਕਿ ਇਸ ਦਾ ਖਾਸ ਖਿਆਲ ਰੱਖਿਆ ਜਾਵੇ ਗੁਰਬਾਣੀ ਦੀਆਂ ਪੋਥੀਆਂ ਦੀ ਜਿਹੜੀ ਵਿਕਰੀ ਆ ਉਹਦੇ ਸਬੰਧੀ ਤੁਸੀਂ ਘਰ ਤੋਂ ਘਰ ਜਾਂਚ ਪੜਤਾਲ ਜ਼ਰੂਰ ਕਰੋ ਵੀ ਗੁਰਬਾਣੀ ਦੀ ਪੋਥੀ ਇਸ ਦੇਣ ਲੱਗੇ ਆ ਉਹ ਬੰਦਾ ਕੌਣ ਆ ਕੀ ਉਸ ਨੂੰ ਪੋਥੀ ਉਹ ਲੈਣ ਦੇ ਲਾਇਕ ਹੈ ਕਿਉਂ ਇਹ ਨਾ ਹੋਵੇ ਕਿ ਪੋਥੀ ਲਿ ਜਾਵੇ ਤੇ ਜਾ ਕੇ ਬੇਦਮੀ ਕਰ ਦੇ ਫਿਰ ਬਾਅਦ ਚ ਜਿਹੜਾ ਅਮਨ ਕਾਨੂੰਨ ਆ ਨਾ ਉਹ ਸ਼ਾਂਤੀ ਉਹ ਭੰਗ ਹੋਵੇ ਸਿੱਖਾਂ ਦੀਆਂ ਜਿਹੜੀਆਂ ਆਪਸ ਆਮ ਸਿੱਖ ਸੰਗਤਾਂ ਦੀਆਂ ਭਾਵਨਾਵਾਂ ਉਹਨਾਂ ਨੂੰ ਥੇਸ ਪਹੁੰਚਣ ਸੋ ਸਨਮਰ ਬੇਨਤੀ ਬੜੇ ਪ੍ਰੇਮ ਨਾਲ ਇਹ ਭਰਾਵਾਂ ਨੂੰ ਕਰਨ ਆਏ ਆ ਸੋ ਇਹਨਾਂ ਨੇ ਬੜੀ ਬੇਨਤੀ ਸਾਡੀ ਸਰਤਕਾ ਕੀ ਸਤਿਕਾਰ ਵੀ ਕੀਤੀ ਆ ਤੇ ਇਹ ਵੀ ਕਿਹਾ ਕਿ ਅਸੀਂ ਗਾਂ ਤੋਂ ਜਿਹੜਾ ਵੀ ਸਾਡਾ ਤੁਹਾਨੂੰ ਜੋ ਸਾਡੇ ਵੱਲੋਂ ਬੇਨਤੀਆਂ ਨੂੰ ਕੀਤੀ ਗਈ ਆ ਉਹਦੇ ਵਾਸਤੇ ਖਾਸ ਧਿਆਨ ਰੱਖਣਗੇ ਅਸੀਂ ਆਸ ਇਹ ਕਰਦੇ ਹਾਂ ਕਿ ਇਹਨਾਂ ਦੇ ਵੱਲੋਂ ਸਾਡਾ ਜਿਹੜੀ ਬੇਨਤੀ ਮੰਨ ਲਈ ਜਿਹੜੀਆਂ ਸਾਡੀਆਂ ਸਰਮੌਰ ਸਿੱਖ ਥਾਵਾਂ ਨੇ ਭਾਵੇਂ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਦਲਪੰਥ ਨੇ ਸਿੱਖ ਸੰਪਰਦਾਵਾਂ ਨੇ ਅਸੀਂ ਆਸ ਇਹ ਕਰਦੇ ਹਾਂ ਵੀ ਉਹਨਾਂ ਦੇ ਵੱਲੋਂ ਕੋਈ ਇਸ ਤਰ੍ਹਾਂ ਦਾ ਐਦ ਕੀਤਾ ਜਾਵੇ ਇਸ ਤਰ੍ਹਾਂ ਦਾ ਪ੍ਰਬੰਧ ਕੀਤਾ ਜਾਵੇ ਕਿ ਆਮ ਸਿੱਖ ਸੰਗਤਾਂ ਜਿਨ੍ਹਾਂ ਨੂੰ ਗੁਰਬਾਣੀ ਦੀਆਂ ਪੋਥੀਆਂ ਜਾਂ ਸੈਂਚੀਆਂ ਚਾਹੀਦੀਆਂ ਹੋਣ ਉਹਨਾਂ ਵੱਲੋਂ ਪ੍ਰਬੰਧ ਕੀਤਾ ਜਾਵੇ ਦੁਕਾਨਾਂ ਤੇ ਵਿਕਰੀ ਦੀ ਲੋੜ ਨਹੀਂ ਹੈਗੀ ਗੁਰਬਾਣੀ ਦੀਆਂ ਪੋਥੀਆਂ ਦੀ ਕਿਉਂਕਿ ਇਹ ਤਾਂ ਇੱਕ ਗੁਰਬਾਣੀ ਦੀਆਂ ਪੁਥੀਆਂ ਮੈਨੂੰ ਲੱਗਦਾ ਵੀ ਵਿਕਣੀਆਂ ਨਹੀਂ ਚਾਹੀਦੀਆਂ ਇਹ ਤਾਂ ਸੰਤਾਂ ਨੂੰ ਫ੍ਰੀ ਮਿਲਣੀਆਂ ਚਾਹੀਦੀਆਂ ਕਿਉਂਕਿ ਸਾਡੀਆਂ ਸੰਸਥਾਵਾਂ ਕੋਲ ਕਿਹੜੀ ਕਿਸੇ ਦੀ ਚੀਜ਼ ਦੀ ਘਾਟ ਆ ਨਾ ਪੈਸੇ ਦੀ ਘਾਟ ਆ ਨਾ ਬੰਦਿਆਂ ਦੀ ਘਾਟ ਆ ਨਾ ਕਿਸੇ ਹੋਰ ਚੀਜ਼ ਦੀ ਘਾਟ ਆ ਸਾਰਾ ਕੁਝ ਹੈਗਾ ਸੋ ਉਹਦੇ ਵਾਸਤੇ ਇੱਕ ਸਿਸਟਮ ਕ੍ਰੀਏਟ ਹੋ ਜੇ ਜਿਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਦਲਪੰਥ ਹੋਣ ਸਾਡੀਆਂ ਸਿੱਖ ਸੰਸਥਾਵਾਂ ਹੋਣ ਉਹ ਸਾਰੀਆਂ ਜਿਹੜੀਆਂ ਉਹ ਪ੍ਰੋਵਾਈਡ ਕਰਨ ਆਮ ਸਿਕ ਸੰਗਤਾਂ ਨੂੰ ਕਿ ਉਹਦੇ ਵਾਸਤੇ ਇੱਕ ਸਿਸਟਮ ਜਿਹੜਾ ਕ੍ਰਾਈਟੇਰੀਆ ਜਿਹੜਾ ਇੱਕ ਬਣ ਜਾਵੇ ਸੋ ਉਹਨਾਂ ਨੂੰ ਵੀ ਬੇਨਤੀ ਆ ਇਹਨਾਂ ਵੀਰਾਂ ਨੂੰ ਵੀ ਬੇਨਤੀ ਕੀਤੀ ਆ ਬੜੇ ਪ੍ਰੇਮ ਪਿਆਰ ਨਾਲ ਸਾਰਿਆਂ ਨੇ ਅਮਨ ਕਾਨੂੰਨ ਦੇ ਵਿੱਚ ਜਿਹੜਾ ਵਾ ਉਹ ਇਹਨਾਂ ਨੂੰ ਬੇਨਤੀ ਨੂੰ ਸਾਰੀ ਸਰਕਾਰ ਕੀਤਾ ਵਾ ਤੁਹਾਡਾ ਮੀਡੀਆ ਦਾ ਵੀ ਧੰਨਵਾਦ ਕਿ ਤੁਸੀਂ ਇਸ ਬੇਨਤੀ ਨੂੰ ਸੰਗਤ ਸਾਹਮਣੇ ਜਿਹੜਾ ਵਾ ਉਹ ਰੱਖਣ ਵਾਸਤੇ ਸਾਡਾ ਸਹਿਯੋਗ ਕਰਨ ਆਏ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਇਸ ਮਸਲੇ ਵਿੱਚ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨਾਲ ਵੀ ਮੁਲਾਕਾਤ ਕੀਤੀ ਜਾਵੇਗੀ ਸ਼ਿਕਾਇਤ ਕਰਿਆ ਤੇ ਜੱਥੇ ਤੁਹਾਨੂੰ ਹਾਂਜੀ ਆਉਣ ਵਾਲੇ ਦਿਨਾਂ ਤੇ ਇਹਦੇ ਵਾਸਤੇ ਕੋਈ ਥੋਸ ਜਿਹੜਾ ਉਹ ਕਦਮ ਚੱਕਣਗੇ। ਕੋਈ ਨਾ ਸਿੱਖ ਜਥੇਬੰਦੀ ਆਪਣੇ ਤੌਰ ਤੇ ਦੁਕਾਨਾਂ ਦੇ ਵਿੱਚ ਚੈਕਿੰਗ ਕਰਨਗੇ ਕਿ ਜੋ ਅੱਜ ਉਹਨਾਂ ਨੂੰ ਤੁਸੀਂ ਸੰਦੇਸ਼ ਦੇ ਕੇ ਜਾਂ ਅਪੀਲ ਕਰਕੇ ਚੱਲੇ ਹੋ ਕਿ ਉਹ ਤੁਹਾਡੇ ਸੰਦੇਸ਼ ਦੀ ਜਾਂ ਅਪੀਲ ਦੀ ਕਿੰਨੀ ਕੁ ਪਾਲਣਾ ਕਰਦੇ। ਨਹੀਂ ਬਿਲਕੁਲ ਅਸੀਂ ਉਹਨਾਂ ਨੂੰ ਕਿਸੇ ਨੂੰ ਵੀ ਅੱਜ ਅਸੀਂ ਕੋਈ ਅਸੀਂ ਧਮਕੀ ਨਹੀਂ ਦੇ ਡਰਾ ਨਹੀਂ ਰਹੇ ਕੋਈ ਧਮਕਾ ਨਹੀਂ ਰਹੇ ਸਤ ਬੇਨਤੀ ਕਰ ਰਹੇ ਹਾਂ ਤੇ ਆਸ ਕਰਦੇ ਹਾਂ ਵੀ ਉਹ ਸਾਰੇ ਇਸ ਬੇਨਤੀ ਨੂੰ ਸਵਾਰ ਕਰਨਗੇ ਤੇ ਸਮਝਣਗੇ। ਤੇ ਵੀਰਾਂ ਨੇ ਇਹ ਗੱਲ ਕਹੀ ਵੀ ਸਾਨੂੰ ਦੁਕਾਨਦਾਰ ਵੀਰਾਂ ਨੇ ਵੀ ਸਾਨੂੰ ਥੋੜਾ ਸਮਾਂ ਦਿਓ। ਅਸੀਂ ਜਿਹੜਾ ਇਹ ਪ੍ਰਬੰਧ ਦਾ ਸਹੀ ਕਰਦੇ ਹੋਵੇਂ ਗੁਰਬਾਣੀ ਦੀਆਂ ਪੋਤੀਆਂ ਰੱਖਣ ਸੰਬੰਧੀ ਬੇਨਤੀ ਕੀਤੀ ਆ ਕਿ ਗੁਰਬਾਣੀ ਦੀਆਂ ਪੋਤੀਆਂ ਨੂੰ ਐਂ ਧਾਰਮਿਕ ਤਰੀਕੇ ਨਾਲ ਸਤਕਾਰ ਦੇ ਨਾਲ ਜਿਹੜਾ ਉਹ ਰੱਖਿਆ ਜਾਵੇ ਤੇ ਉਹਨਾਂ ਨੇ ਇਹ ਗੱਲ ਕਹੀ ਆ ਕਿ ਅਸੀਂ ਜਿਹੜਾ ਉਹਨੂੰ ਬੜ ਤਰੀਕੇ ਨਾਲ ਕੀਦਨ ਕਰਾਂਗੇ ਜੀ